ਸਰ, ਮੰਡੀ ਦਾ ਹਾਲ ਦੇਖ ਲਓ ਤੁਸੀਂ ਕੀ ਆ, ਬਦ ਤੋਂ ਬੱਤਰ ਹੋਣ ਦਿਆ ਜੀ। ਇਹ ਮੰਡੀ ਦੇ ਸੁਪਰਵਾਈਜ਼ਰ ਨੇ ਜਤਿੰਦਰ ਜੀ। ਪਾਪਾ ਜੀ, ਜਿਹੜਾ ਇੱਥੇ ਇੰਨੀ ਗੰਦਗੀ ਪਈ ਹੋਈ ਆ, ਉਹਦੇ ਬਾਰੇ ਆਪਾਂ ਕੀ ਕਹਾਂਗੇ?
ਨਹੀਂ, ਰੋਜ਼ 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 ਦੀ ਰੋਜ਼ ਸਫਾਈ ਹੁੰਦੀ ਹੈ ਜੀ, ਡੇਲੀ ਰੋਜ਼ ਸਫਾਈ ਹੁੰਦੀ ਹੈ।
ਹਾਂਜੀ ਹਾਂਜੀ ਕਿੱਥੇ ਹੁੰਦੀ? ਕਿੰਨ ਕਿੰਨੇ ਚ ਹੋਇਆ ਇਹ ਠੇਕਾ?
ਹਾਂਜੀ, ਮੈਨੂੰ ਉਹਦੇ ਬਾਰੇ ਪਤਾ ਨਹੀਂ, ਉਹ ਦਫ਼ਤਰੋਂ ਪਤਾ ਲੱਗਣਾ ਤੁਹਾਨੂੰ।
ਇਹ ਠੇਕਾ ਕਿੰਨੇ ਚ ਹੋਇਆ ਹੈਗਾ? ਨਹੀਂ ਨਹੀਂ, ਤੁਸੀਂ ਸੁਪਰਵਾਈਜ਼ਰ ਹੋ ਮੰਡੀ ਬੋਰਡ ਦੇ।
ਨਹੀਂ ਨਹੀਂ, ਮਤਲਬ ਜਿਹੜਾ ਜਿਹੜਾ ਦਫ਼ਤਰੀ ਕੰਮ ਹੈ ਨਾ ਜਿਹੜਾ, ਉਹ ਦਫ਼ਤਰੀ ਕੰਮ ਹੀ ਆ।
ਹਾਂਜੀ, ਨਹੀਂ ਤੁਹਾਨੂੰ ਇਹਦੇ ਬਾਰੇ ਨਹੀਂ ਪਤਾ ਠੇਕਾ ਕਿੰਨੇ ਚ ਹੋਇਆ?
ਜਿਹੜੀ ਰੋਜ਼ਾਨਾ ਰੇਟ ਦਾ ਨਹੀਂ ਮੈਨੂੰ ਪਤਾ, ਉਹ ਦਫ਼ਤਰ ਵਾਲਿਆਂ ਨੂੰ ਪਤਾ ਆ।
ਚਲੋ ਰੇਟ ਦਾ ਨਹੀਂ ਪਤਾ। ਕਿੰਨੇ ਬੰਦੇ ਰੱਖੇ ਹੋਏ ਨੇ ਠੇਕੇ 'ਚ?
ਹਾਂਜੀ,
ਠੇਕੇ 'ਚ ਕਿੰਨੇ ਬੰਦੇ ਰੱਖੇ ਨੇ?
ਠੇਕੇਦਾਰ ਨੂੰ ਪਤਾ ਜੀ, ਉਹਨੇ ਪੰਜ ਛੇ ਬ- ਛੇ ਸੱਤ ਅੱਠ ਬੰਦੇ ਰੱਖੇ ਆ।
ਦੇਖੋ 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 ਸਰ, ਰਿਕੁਐਸਟ ਆ, ਤੁਸੀਂ ਤੁਸੀਂ ਮੇਰਾ ਮੇਰੀ ਮੇਰੀ ਬੇਨਤੀ ਸੁਣੋ।
ਉਹ ਬੰਦੇ ਪਿੱਛੇ ਜਿਹੇ ਹੁਣ ਹਟ ਗਏ ਆ, ਪਿੱਛੇ ਜਿਹੇ ਨਾ ਜਿਹੜੇ ਪੱਕੇ ਬੰਦੇ ਨਾਲ ਲੱਗੇ ਸੀ ਨਾ।
ਤੁਸੀਂ ਮੇਰੇ ਬਜ਼ੁਰਗ ਤੁਸੀਂ ਮੇਰੇ ਬਜ਼ੁਰਗ ਵੀ ਹੋ, ਹੈ ਨਾ?
ਹਾਂਜੀ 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 ਹਾਂਜੀ
ਦੇਖੋ, ਇਹ ਮੰਡੀ ਜਿਹੜੀ ਹੈਗੀ ਹੈ, ਇੱਥੋਂ ਸਾਰੇ ਅੰਮ੍ਰਿਤਸਰ ਨੂੰ ਸਬਜ਼ੀ ਸਪਲਾਈ ਹੁੰਦੀ ਆ ਤੇ ਇੰਨੀ ਕਿ ਇੱਥੇ ਗੰਦਗੀ ਆ।
ਹਾਂਜੀ ਹਾਂਜੀ ਹਾਂਜੀ
ਆਪਾਂ ਇੱਕ ਬੰਨੇ ਹਵਾਲਾ ਦਿੰਦੇ ਕਿ ਮਲੇਰੀਆ ਦੀ ਇੰਨੀ ਰੇਸ਼ੋ ਵੱਧ ਗਈ ਆ, ਆਏ ਦਿਨ ਚੈਨਲਾਂ 'ਚ ਅਖਬਾਰਾਂ 'ਚ ਆ ਰਿਹਾ ਕਿ ਧਿਆਨ ਰੱਖੋ ਆਪਣਾ, ਹੈ ਨਾ, ਗੰਦਗੀ ਨਾ ਪਾਓ, ਤੇ ਆਪਣੀ ਮੰਡੀ 'ਚ ਹੀ ਇੰਨੀ ਕੁ ਗੰਦਗੀ ਹੈਗੀ ਆ।
ਹਾਂਜੀ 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 ਹਾਂਜੀ। ਮੇਰੀ ਮੇਰੀ ਗੱਲ ਸੁਣੋ, ਮੈਂ ਗੱਲ ਏਦਾਂ ਵੀ ਮੈਂ ਪਿੱਛੇ ਮੇਰੀ ਇੱਕ ਹਾਂਜੀ, ਮੈਂ ਸਫਾਈ ਰੋ- ਅੱਜ ਵੀ ਸਫਾਈ ਹੋਈ ਆ, ਅੱਜ ਵੀ ਸਫਾਈ ਹੋਈ ਆ, ਅੱਜ ਵੀ ਸਫਾਈ ਹੋਈ ਆ, ਰੋਜ਼ ਡੇਲੀ ਸਫਾਈ ਹੁੰਦੀ ਆ।
ਹਾਂਜੀ, ਤੁਹਾਨੂੰ ਤੁਸੀਂ ਸੁਪਰਵਾਈਜ਼ਰ ਹੋ, ਤੁਹਾਨੂੰ ਇੰਨਾ ਹੀ ਨਹੀਂ ਪਤਾ ਮੰਡੀ 'ਚ ਸਫਾਈ ਵਾਲੇ ਬੰਦੇ ਕਿੰਨੇ? ਕਿੱਥੇ ਹੋਈ ਸਫਾਈ? ਮੈਂ ਮੈਂ ਹੁਣੇ ਪਾਪਾ ਜੀ, ਮੈਂ ਹੁਣੇ ਮੰਡੀ 'ਚ ਘੁੰਮ ਕੇ ਆਇਆ। ਮੇਰੀ ਬੇਨਤੀ ਸੁਣੋ।
ਮੇਰੀ ਇੱਕ ਮਿੰਟ, ਇੱਕ ਗੱਲ ਸੁਣ ਲਓ, ਮੈਂ ਬੋਲਣ ਡਿਆ, ਮੇਰੀ ਤਾਂ ਸੁਣ ਲਓ।
ਹਾਂਜੀ ਹਾਂਜੀ, ਦੱਸੋ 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 ਪਾਪਾ ਜੀ।
ਮੈਂ ਬੋਲਣ ਮੈਂ ਨਾ ਵੀ ਸਫਾਈ ਰੋਜ਼ਾਨਾ ਹੁੰਦੀ ਆ।
ਹਾਂਜੀ
ਮੰਡੀ ਵਾਕਈ ਬੜੀ ਵੱਡੀ ਆ। ਇੱਕ ਇੱਥੇ ਆਰਮੀ ਐਕਟ ਲੱਗਾ ਆ, ਜਿਹਦੇ ਕਰਕੇ ਮੰਡੀ 'ਚ ਨਾ ਕੋਈ ਸੜਕ ਬਣ ਸਕਦੀ ਆ ਤੇ ਨਾ ਹੀ ਕੋਈ ਮਤਲਬ ਉਹ ਅਸੀਂ ਕੋਈ ਉਹ ਕਰ ਸਕਦੇ ਆ।
ਹਾਂਜੀ ਪਾਪਾ ਜੀ। ਹਾਂਜੀ ਹਾਂਜੀ। ਇਹ ਆਰਮੀ ਐਕਟ ਦਾ ਮੈਂ ਤੁਹਾਨੂੰ ਦੱਸਦਾ, ਲਾਗੇ ਡੰਪ ਆਰਮੀ ਵਾਲੇ ਕੰਸਟਰਕਸ਼ਨ ਨਹੀਂ ਕਰਨ ਦਿੰਦੇ, ਲੇਕਿਨ ਉਹਦੇ 'ਚ ਸਫਾਈ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਹਾਂਜੀ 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 ਹਾਂਜੀ।
ਅਸੀਂ ਬਹੁਤ ਸਮੇਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਅਸੀਂ ਤੁਹਾਨੂੰ ਮੰਡੀ ਦੀ ਗੰਦਗੀ ਵਿਖਾਈ ਸੀ। ਅੱਜ ਵੀ ਉਹ ਗੰਦਗੀ ਉਦਾਂ ਹੀ ਬਰਕਰਾਰ ਹੈ। ਇਹ ਮੰਡੀ ਦੇ ਸੁਪਰਵਾਈਜ਼ਰ ਨੇ ਜਤਿੰਦਰ ਜੀ, ਇਹਨਾਂ ਦਾ ਕਹਿਣਾ ਕਿ ਮੈਨੂੰ ਠੇਕੇ ਦਾ ਨਹੀਂ ਪਤਾ ਕਿੰਨੇ 'ਚ ਹੋਇਆ ਵਾ।
ਪਾਣੀ ਹਾਂਜੀ, ਦਫ਼ਤਰ ਆਫੀਸ਼ੀਅਲ ਸਟਾਫ ਨੂੰ ਪਤਾ।
ਉਹਦਾ ਰੀਜ਼ਨ ਹੈ ਕਿ ਉਹ ਆਫੀਸ਼ੀਅਲੀ ਸਟਾਫ ਨੂੰ ਪਤਾ ਹੋਊਗਾ, ਤੇ ਜ- ਲੇਕਿਨ ਇਹਨਾਂ ਦੀ ਐਜ਼ ਅ ਸੁਪਰਵਾਈਜ਼ਰ ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਮੰਡੀ 'ਚ ਸਫਾਈ ਕਰਮਚਾਰੀ ਕਿੰਨੇ ਨੇ, ਕਿੰਨੀਆਂ ਉਹਨਾਂ ਕੋਲ ਗੱਡੀਆਂ ਨੇ, ਕਿੰਨੀਆਂ ਪਿਕਅਪ ਵੈਨਾਂ ਨੇ, ਕਿੰਨੀਆਂ ਕਰੇਨਾਂ ਨੇ ਜਿਹਨਾਂ ਸਫਾਈ ਹੋਣੀ।
ਹਾਂਜੀ, ਬਿਲਕੁਲ ਬਿਲਕੁਲ।
ਲੇਕਿਨ ਇਹਨਾਂ ਨੂੰ ਉਹਦੇ ਬਾਰੇ ਪਤਾ ਨਹੀਂਗਾ।
ਮੈਂ ਤੁਹਾਨੂੰ ਦੱਸ ਮੈਂ ਤੁਹਾਨੂੰ ਪਤਾ ਕਿਉਂ ਨਹੀਂ ਗਾ, ਮੈਂ ਤੁਹਾਨੂੰ ਦੱਸਣ ਤੇ ਡਿਆ ਆ।
ਦੱਸੋ ਕਿੰਨੇ ਬੰਦੇ ਆ ਪਾਪਾ ਜੀ?
ਮੈਂ ਕਿਹਾ ਜੀ ਵੇਖੋ, ਸਫਾਈ ਲਈ ਟਰੈਕਟਰ ਟਰਾਲੀ ਆ ਇੱਕ, ਉਹ ਵੇਖੋ ਤੁਹਾਨੂੰ ਵਿਖਾ ਦਿੰਨੇ ਆ ਤੇ ਗੱਡੀ ਦਿਖਾ ਦਿੰਨੇ ਆ।
ਕਿੱਥੇ ਗਈ ਆ? ਦਿਖਾ ਦਿਓ ਪਾਪਾ ਜੀ। ਤੇ ਬੰਦੇ ਕਿੰਨੇ ਆ?
ਇੱਕ ਸਾਡਾ ਲੋਡਰ ਆ ਜਿਹੜਾ ਚੁੱਕ ਕੇ ਉਹ ਉਹ ਜਿਹੜਾ ਜੋ ਵੀ ਗ- ਮਤਲਬ ਕੂੜਾ ਹੁੰਦਾ ਉਹਨੂੰ ਵਿੱਚ ਪਾਉਂਦਾ।
ਪਾਪਾ ਜੀ, ਮੈਂ ਮੰਡੀ 'ਚ ਪਿਛਲੇ ਦੋ ਘੰਟੇ ਤੋਂ ਆ, ਮੈਂ ਹਰ ਨੁੱਕਰ ਦੀ ਗੰਦਗੀ ਦੀ ਵੀਡੀਓ ਬਣਾਈ ਆ, ਤੁਹਾਨੂੰ ਮੈਂ ਉਹ ਵੀਡੀਓ ਵਿਖਾ ਦਿੰਦਾ।
ਹਾਂਜੀ।
ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਝੂਠੇ ਹੋ ਜਾਂ ਮੈਂ ਹੀ ਸੱਚਾ ਵਾਂ, ਬਟ ਮੈਨੂੰ ਇਹ ਦੱਸੋ ਸਫਾਈ ਕਰਮੀ ਕਿੰਨੇ ਨੇ ਇੱਥੇ?
ਹੂੰ। ਨਹੀਂ ਨਹੀਂ, ਵੇਖੋ ਮੇਰੀ ਗੱਲ ਸੁਣ, ਮੇਰਾ ਰੋਜ਼ਾਨਾ ਠੇ ਮੇਰਾ ਰੋਜ਼ਾਨਾ ਠੇਕੇਦਾਰ ਨਾਲ ਇਹੋ ਸੰਪਰਕ ਹੁੰਦਾ ਆ ਵੀ ਸਫਾਈ ਘੱਟ ਹੋਣ ਡਈ।
ਸਫਾਈ ਕਰਮੀ ਕਿੰਨੇ ਨੇ?
ਸਫਾਈ ਕਰਮਚਾਰੀ ਸੱਤ ਜਾਣੇ ਆ।
ਸੱਤ ਜਣੇ।
ਜਦ ਕਿ ਮੈਂ ਠੇਕੇਦਾਰ ਨੂੰ, ਇੱਕ ਮਿੰਟ, ਮੇਰੀ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਨਹੀਂ ਸੁਣ, ਮੇਰੀ ਗੱਲ ਸੁਣ।
ਐਡੀ ਹੁਣ ਇਹਨਾਂ ਨੇ ਕਿਹਾ ਇੰਨੀ ਵੱਡੀ ਮੰਡੀ ਆ ਤੇ ਸੱਤ ਸਫਾਈ ਕਰਮਚਾਰੀ ਨੇ।
ਮੈਂ ਮੈਂ ਠੇਕੇਦਾਰ ਨੂੰ ਕਿਹਾ ਆ ਵੀ ਸਫਾਈ ਕਰਮਚਾਰੀ ਘੱਟ ਨੇ, ਕਰਮਚਾਰੀ ਸਫਾਈ ਕਰਮਚਾਰੀ ਵਧਾਓ, ਪਰ ਉਹ ਹਾਂਜੀ।
ਹਾਂਜੀ ਹਾਂਜੀ ਹਾਂਜੀ। ਲੇਕਿਨ ਸਰ ਤੁਸੀਂ ਸੁਪਰਵਾਈਜ਼ਰ ਹੋ, ਐਜ਼ ਅ ਸੁਪਰਵਾਈਜ਼ਰ ਤੁਹਾਨੂੰ ਇੰਨਾ ਤੇ ਪਤਾ ਹੋਊਗਾ ਕਿ ਇੰਨੇ 'ਚ ਠੇਕਾ ਹੋਇਆ, ਉਹਨੇ 'ਚ ਕਿੰਨੇ ਸਫਾਈ ਕਰਮਚਾਰੀ ਹੋਣੇ ਚਾਹੀਦੇ ਸੀਗੇ?
ਉਹ ਭਾਈ ਭਾਜੀ ਮੇਰੀ ਗੱਲ ਸੁਣੋ, ਇਹ ਜਿਹੜੇ ਮੇਰੀ ਗੱਲ ਸੁਣ, ਮੈਂ ਤਾਂ ਨਾ ਘੱਟੋ ਘੱਟ ਦਸ ਜਣੇ ਹੋਣੇ ਚਾਹੀਦੇ ਆ, ਘੱਟੋ ਘੱਟ ਦਸ ਜਣੇ ਹੋਣੇ ਚਾਹੀਦੇ ਆ।
ਸਫਾਈ ਕਰਮਚਾਰੀ ਕਿੰਨੇ ਹੋਣੇ ਚਾਹੀਦੇ ਸੀ? ਇਹਨਾਂ ਦੀ ਲਫ਼ਜ਼ਾਂ ਦਸ ਹੋਣੇ ਚਾਹੀਦੇ, ਲੇਕਿਨ ਸਿਰਫ ਸੱਤ ਨੇ।
ਹਾਂਜੀ ਹਾਂਜੀ ਹਾਂਜੀ।
ਸੱਤ ਇੱਥੇ ਮੌਜੂਦ ਨੇ,
ਉਹ ਉਹ ਜੀ ਸਫਾਈ ਕਰਕੇ ਹੁਣ ਤੇ ਚਲ ਗਏ ਆ ਤੇ ਕੱਲ।
ਸਫਾਈ ਕਰਕੇ ਗਏ ਨੇ।
ਹਾਂਜੀ,
ਪਾਪਾ ਜੀ ਆਪਾਂ ਮੰਨਣ ਨੇ ਸਫਾਈ ਕਰਕੇ ਗਏ ਨੇ। ਇਹ ਸਫਾਈ ਕਰਨ ਤੋਂ ਬਾਅਦ ਦੀ ਵੀਡੀਓ ਤੁਸੀਂ ਦੇਖ ਲਓ, ਤੁਹਾਨੂੰ ਆਪਾਂ ਵੀਡੀਓ 'ਚ ਦਿਖਾ ਦਿੰਦੇ ਸਫਾਈ ਕਰਨ ਤੋਂ ਬਾਅਦ ਇਹ ਹਾਲ ਹੈ, ਤੇ ਜੇ ਸਫਾਈ ਜਿੱਦਣ ਨਾ ਹੋਏਗੀ ਉਦਣ ਕੀ ਹਾਲ ਹੋਏਗਾ।
ਸਫਾਈ ਕਰਕੇ ਗਿਆ ਰੋਜ਼ਾਨਾ। ਹੂੰ। ਹਾਂਜੀ ਹਾਂਜੀ। ਨਹੀਂ ਸਫਾਈ ਮੈਂ ਮੇਰੀ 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 ਗੱਲ ਇੱਕ ਮਿੰਟ, ਮੈਂ ਹਾਂ ਬਿਲਕੁਲ ਦਫ਼ਤਰ ਮੈਂ ਸੈਕਟਰੀ ਸਾਹਿਬ ਨੂੰ ਇਨਫੋਰਮ ਕੀਤਾ ਆ, ਉਹਨਾਂ ਨੇ ਸਫਾਈ ਜਿਹੜਾ ਠੇਕੇਦਾਰ ਆ ਉਹਨੂੰ ਨੋਟਿਸ ਕੱਢਿਆ ਹੈ।
ਤੇ ਪਾਪਾ ਜੀ ਇਹਦੇ ਤੇ ਆਪਾਂ ਸਫਾਈ ਕਰਮਚਾਰੀ ਨੂੰ ਕੋਈ ਨੋਟਿਸ ਕੱਢਿਆ? ਕੱਢਿਆ? ਆਪਾਂ ਨੂੰ ਤੁਹਾਡੇ ਕੋਲ ਕੋਈ ਨੋਟਿਸ ਦੀ ਕਾਪੀ ਮਿਲ ਸਕਦੀ?
ਹਾਂਜੀ, ਨੋਟਿਸ ਭਾਜੀ ਦਫ਼ਤਰ ਹੀ ਮਿਲਣੇ ਕਾਪੀ ਦੇ।
ਸੈਕਟਰੀ ਸਾਹਿਬ ਕੌਣ ਨੇ?
ਸੈਕਟਰੀ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਭੁੱਲਰ ਨੇ, ਉਹ ਸ਼ਹੀਦਾਂ ਸਾਹਿਬ ਦਫ਼ਤਰ ਹੈ ਸਾਡਾ, ਉੱਥੇ ਬਹਿੰਦੇ ਨੇ।
ਕਿੱਥੋਂ ਕਿੱਥੇ ਬਹਿੰਦੇ ਨੇ ਉਹ? ਉਹਨਾਂ ਦਾ ਨੰਬਰ ਮਿਲ ਸਕਦਾ?
ਹਾਂਜੀ ਹਾਂਜੀ, ਬਿਲਕੁਲ ਮਿਲ ਸਕਦਾ।
ਤੁਸੀਂ ਉਹਨਾਂ ਦਾ ਨੰਬਰ ਦੇ ਦਿਓ।
ਹਾਂਜੀ ਬਿਲਕੁਲ।
ਇਹ ਸੁਪਰਵਾਈਜ਼ਰ ਸਾਹਿਬ ਸੀਗੇ ਜਤਿੰਦਰ ਜੀ, ਇਹਨਾਂ ਦੇ ਮੁਤਾਬਿਕ ਠੇਕ ਮੰਡੀ ਵੱਡੀ ਆ ਜੀ ਤੇ ਸਫਾਈ ਕਰਮਚਾਰੀ ਜ਼ਿਆਦਾ ਹੋਣੇ ਚਾਹੀਦੇ ਆ, ਲੇਕਿਨ ਸੱਤ ਆ।
ਹਾਂਜੀ।
It means ਕਿ ਸਫਾਈ 'ਚ ਲਾਪਰਵਾਹੀ ਹੈਗੀ ਆ ਕਿਤੇ ਨਾ ਕਿਤੇ। ਉੱਤੋਂ ਸਫਾਈ ਦਾ ਹਾਲ ਤੁਸੀਂ ਦੇਖ ਲਓ, ਇਹ ਕਹਿੰਦੇ ਸਫਾਈ ਕਰਕੇ ਗਏ ਨੇ, ਸਫਾਈ ਹੋਣ ਤੋਂ ਬਾਅਦ ਜੇ ਇਹ ਹਾਲ ਹੈ ਤੇ ਜਿੱਦਣ ਸਫਾਈ ਨਹੀਂ ਹੋਏਗੀ ਉਦਣ ਕੀ ਹੋਏਗਾ? ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਵਾ ਕਿ ਅਸੀਂ ਬਹੁਤ ਸਾਫ਼ ਸਫਾਈ ਰੱਖੀ ਆਪਣੇ ਸ਼ਹਿਰ 'ਚ। ਸ਼ਹਿਰ ਦੀ ਅਸਲੀਅਤ ਤੁਹਾਨੂੰ ਵਿਖਾਤੀ ਜੇ। ਲੋਕੀ ਜ਼ਹਿਰ ਖਾਣ ਲਈ ਮਜਬੂਰ ਨੇ, ਕਿਉਂ? ਮੰਡੀਆਂ 'ਚ ਗੰਦਗੀ ਇੰਨੀ ਆ, ਡੇਂਗੂ ਇੰਨਾ ਵਾ, ਅੱਧੀਆਂ ਬਿਮਾਰੀਆਂ ਤਾਂ ਸਾਨੂੰ ਸਬਜ਼ੀਆਂ ਤੋਂ ਮਿਲਣ ਦੀਆਂ ਵਾ। ਤੇ ਸਫਾਈ ਦਾ ਹਾਲ ਤੁਸੀਂ ਵੇਖ ਲਓ। ਇਹ ਅੰਮ੍ਰਿਤਸਰ ਵੱਲਾ ਮੰਡੀ ਆ, ਜਿਹਦੀ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ ਤੇ ਕਹਿ ਕੇ ਗਏ ਹਾਂ ਕਿ ਸਫਾਈ ਕਰਵਾਓ, ਕਿਉਂਕਿ ਸਾਰੇ ਸ਼ਹਿਰ ਦੀ ਸਬਜ਼ੀ ਇੱਥੋਂ ਜਾਂਦੀ ਆ। ਲੇਕਿਨ ਇਹਨਾਂ ਦੇ ਕੰਨਾਂ ਤੇ ਕਿਸੇ ਦੇ ਜੂੰ ਨਹੀਂ ਸਰਕਦੀ। ਠੇਕਾ ਦੇ ਜ਼ਰੂਰ ਦਿੱਤਾ ਵਾ, ਲੇਕਿਨ ਇਹ ਵੀ ਨਹੀਂ ਵੇਖਿਆ ਗਿਆ ਉਹਦੇ ਕੋਲ ਬੰਦੇ ਪੂਰੇ ਆ, ਉਹਦੇ ਕੋਲ ਮਸ਼ੀਨਰੀ ਪੂਰੀ ਆ, ਉਹ ਸਫਾਈ ਕਰਨ 'ਚ ਸਕਸ਼ਮ ਹੈਗਾ ਵੀ ਆ ਕਿ ਨਹੀਂ। ਕੋਈ ਉਹਨੇ ਸਫਾਈ ਦਾ ਇੱਥੇ ਬੁਰਾ ਹਾਲ ਜੇ, ਬਿਮਾਰੀਆਂ ਇੰਨੀਆਂ ਕੁ ਨੇ ਇੱਥੇ ਕਿ ਤੁਹਾਨੂੰ ਜਿੰਨੀ ਗੰਦਗੀ ਵਿਖਾ ਦੀ ਉਨੀ ਥੋੜੀ। ਕਈ ਚੀਜ਼ਾਂ ਤਾਂ ਅਸੀਂ ਵਿਖਾ ਨਹੀਂ ਸਕਦੇ ਕਿ ਤੁਸੀਂ ਸਬਜ਼ੀਆਂ ਖਾਣੋਂ ਨਾ ਹਟ ਜਾਓ। ਮੇਰੀ ਆਪ ਜੀ ਅੱਗੇ ਹੱਥ ਜੋੜ ਸੰਗਤਾਂ ਅੱਗੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਦੇ ਵੀ ਅਫਸਰਾਂ ਤੱਕ ਤੇ ਜਿਹੜੇ ਆ ਰਾਜਨੇਤਾ ਇਲੈਕਸ਼ਨਾਂ 'ਚ ਲੱਗੇ ਹੋਏ ਉਹਨਾਂ ਤੱਕ ਪਹੁੰਚੇ ਕਿ ਪਹਿਲਾਂ ਲੋਕਾਂ ਨੂੰ ਰੋਟੀ ਤੇ ਚੱਜ ਦੀ ਖਵਾ ਲਓ, ਤੁਸੀਂ ਬਾਅਦ 'ਚ ਡਿਵੈਲਪਮੈਂਟ ਕਰ ਲਿਓ। ਅਸਲੀ ਡਿਵੈਲਪਮੈਂਟ ਆ ਵਾ ਜਿਹਦੇ 'ਚ ਤੁਸੀਂ ਲੋਕਾਂ ਨੂੰ ਸਿਹਤ ਦੇਣੀ ਆ। ਸਿਹਤ ਤੁਹਾਡੇ ਕੋਲ ਦਿੱਤੀ ਨਹੀਂ ਜਾਂਦੀ ਤੇ ਕੀ ਡਿਵੈਲਪਮੈਂਟ ਤੁਸੀਂ ਕਰਨੀ ਆ? ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਨਾਂ ਦੀ ਵੱਲਾ ਮੰਡੀ ਦੀ ਵਿਖਾਓ ਅਸਲੀਅਤ ਕੀ ਹੈਗੀ ਲੋਕਾਂ ਨੂੰ। ਧੰਨਵਾਦ ਜੀ।